ਵਾਸਤੇ ਖੇਡਾਂ ਕਰਵਾਉਂਦੇ ਨੇ, ਦੇਸ਼ ਦੀ ਜਵਾਨੀ ਨੂੰ ਬਚਾਉਣ ਵਾਸਤੇ ਖੇਡਾਂ ਕਰਵਾਉਂਦੇ ਨੇ।
ਨਸ਼ਿਆਂ ਚੋਂ ਬਚ ਜਾ ਜਵਾਨੀ ਦੇਸ਼ ਦੀ, ਸਾਂਭ ਲੈ ਸ਼ਰੀਰਾਂ ਨੂੰ। ਚੜ੍ਹਦੀ ਕਲਾ ਦੇ ਵਿੱਚ ਰੱਖੀ ਮਾਲਕਾ ਪਰਦੇਸੀ ਵੀਰਾਂ ਨੂੰ। ਚੜ੍ਹਦੀ ਕਲਾ ਦੇ ਵਿੱਚ ਰੱਖੀ ਮਾਲਕਾ ਪਰਦੇਸੀ ਵੀਰਾਂ ਨੂੰ।
ਸਮਾਂ ਆਇਆ ਜਦੋਂ ਸੀ ਕਰੋਨਾ ਕਾਲ ਦਾ, ਲੰਗਰ ਚਲਾ ਦਿੱਤੇ। ਪਾਣੀ ਵਾਂਗ ਡਾਲਰਾਂ ਤੇ ਪੌਂਡ ਜਾਣੂ ਜੀ ਉਦੋਂ ਸੀ ਵਹਾ ਦਿੱਤੇ। ਪਾਣੀ ਵਾਂਗ ਡਾਲਰ ਤੇ ਪੌਂਡ ਜਾਣੂ ਜੀ ਉਦੋਂ ਸੀ ਵਹਾ ਦਿੱਤੇ।
ਰਾਗੀ ਢਾਡੀ ਕਵੀਆਂ ਨੂੰ ਸਤਕਾਰ ਦੇ ਗੁਰੂ ਕੇ ਵਜ਼ੀਰਾਂ ਨੂੰ। ਚੜ੍ਹਦੀ ਕਲਾ ਦੇ ਵਿੱਚ ਰੱਖੀ ਮਾਲਕਾ ਪਰਦੇਸੀ ਵੀਰਾਂ ਨੂੰ। ਚੜ੍ਹਦੀ ਕਲਾ ਦੇ ਵਿੱਚ ਰੱਖੀ ਦਾਤਿਆ ਪਰਦੇਸੀ ਵੀਰਾਂ ਨੂੰ।
ਦਿਨੇ ਰਾਤ ਰਹਿਣ ਕਰਦੇ ਤਰੱਕੀਆਂ, ਰੱਬ ਭਾਗ ਲਾਵੇ ਜੀ। ਮਾਪਿਆਂ ਦਾ ਸਿਰ ਸਦਾ ਉੱਚਾ ਰੱਖਣਾ ਮਹਿਮਾ ਇਹੋ ਚਾਵੇ ਜੀ। ਮਾਪਿਆਂ ਦਾ ਸਿਰ ਸਦਾ ਉੱਚਾ ਕਰਨਾ ਮਹਿਮਾ ਇਹੋ ਚਾਵੇ ਜੀ।
ਕਰਕੇ ਕਮਾਈਆਂ ਆਵਣ ਪੰਜਾਬ ਨੂੰ ਜੀ ਘੱਤ ਕੇ ਵਹੀਰਾਂ ਨੂੰ। ਕਰਕੇ ਕਮਾਈਆਂ ਆਵਣ ਪੰਜਾਬ ਨੂੰ ਘੱਤ ਕੇ ਵਹੀਰਾਂ ਨੂੰ। ਚੜ੍ਹਦੀ ਕਲਾ ਦੇ ਵਿੱਚ ਰੱਖੀ ਮਾਲਕਾ ਪਰਦੇਸੀ ਵੀਰਾਂ ਨੂੰ। ਚੜ੍ਹਦੀ ਕਲਾ ਦੇ ਵਿੱਚ ਰੱਖੀ ਦਾਤਿਆ ਪਰਦੇਸੀ ਵੀਰਾਂ ਨੂੰ। ਚੜ੍ਹਦੀ ਕਲਾ ਦੇ ਵਿੱਚ ਰੱਖੀ ਮਾਲਕਾ
ਪਰਦੇਸੀ ਵੀਰਾਂ ਨੂੰ।